ਕਿ ਜਿਹੜੇ ਆ ਸਪੈਦੇ ਆ, ਇੱਥੇ ਬੋਟ ਲੱਗੀ ਆ, ਇਹ ਤੋਂ ਅੱਗੇ ਗੱਡੀਆਂ ਗੱਡੀਆਂ ਜਾਣੀਆਂ ਬੰਦ ਹੋ ਗਈਆਂ ਵਾ ਕਿਉਂਕਿ
ਯਾਨੀ ਕਿ ਕੱਲ ਲੰਘ ਪਿਆ ਸੀ, ਕੱਲ ਰਾਸ਼ਨ ਗਿਆ ਸੀ ਇੱਧਰ ਦੀ ਤੇ ਕੱਲ ਹੀ ਸੜਕ ਦਬ ਗਈ ਸੀ।
ਅੱਛਾ ਅੱਛਾ ਅੱਛਾ
ਅੱਜ ਜਾਣੀ ਕਿ ਵਹਾਅ ਤੇਜ਼ ਹੋ ਗਿਆ, ਸੜਕ ਟੁੱਟ ਗਈ ਆ।
ਸੜਕ ਹੀ ਟੁੱਟ ਗਈ ਆ ਹਨਾ।
ਤੇ
ਜਦੋਂ ਨਾ ਇਹ ਰੱਸੇ ਵੱਢ ਦਾਂਗੇ, ਜੰਗਲ ਵੱਢ ਦਾਂਗੇ ਤੇ ਆਪੇ ਵਿਚਾਰੇ ਕਿਸੇ ਬੰਨੇ ਲੱਗ ਜਾਣਗੇ।
ਵਾਹਿਗੁਰੂ ਵਾਹਿਗੁਰੂ। ਇਹਦੇ ਸਾਈਡ ਤੋਂ ਇਹ ਵੀ ਵੀਰ ਜੀ ਨਹੀਂ ਕਹਿੰਦੇ ਕਿ ਜਦੋਂ
ਉਹਨਾਂ ਦੀ ਵਧੀਆ ਤੇ ਬੰਨੇ ਲੱਗ ਜਾਣਗੇ, ਜੇ ਉਹਨਾਂ ਦੀ ਘਟੀ ਆ ਤੇ ਵਿਚਾਰੇ ਉਹਦੇ।
ਵਾਹਿਗੁਰੂ ਵੀ ਜਿਹੜਾ ਜੋ ਉਹ ਸਾਹਮਣੇ ਆ ਵੀਰ ਜੀ ਹੁਣੀ ਜਾ ਰਿਹਾ, ਜਿਵੇਂ ਉਹ ਸਕੂਟਰ ਵਾਲੀ ਮੋਟਰਸਾਈਕਲ ਵਾਲੇ ਜਾ ਰਹੇ ਆ, ਇਹ ਸਿਰਫ ਤੇ ਸਿਰਫ ਕਿੱਲਾ ਅੱਧਾ ਕਿੱਲਾ ਇਹਨਾਂ ਤੋਂ ਮੋਟਰਸਾਈਕਲ ਤੇ ਉੱਪਰ ਜਾ ਸਕਦੇ ਆ। ਅੱਗੇ ਇਹਨਾਂ ਨੂੰ ਕਿਸ਼ਤੀਆਂ ਉੱਪਰ ਜਾਣਾ ਪੈਂਦਾ ਵਾ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਦਵਾਈ ਲੈਣ ਜਾਣਾ ਵਾ। ਆ ਤੁਸੀਂ ਦੇਖ ਸਕਦੇ ਜੇ ਕਿ ਉਹ ਸਾਹਮਣੇ ਹੈ ਨੀਲੇ ਰੰਗ ਦੀ ਕਿਸ਼ਤੀ ਆ। ਸੋ ਉਹ ਪਾਣੀ ਹੀ ਪਾਣੀ ਆ, ਫਸਲਾਂ ਤੇ ਲੋਕਾਂ ਨੇ ਡੁੱਬਣੀਆਂ ਡੁੱਬਣੀਆਂ, ਘਰ ਵੀ ਡੁੱਬੇ ਪਏ ਆ।
ਉਹ ਜਿਹੜੀ ਵਗਦੀ ਪਈ ਉਹ ਫਾੜ ਏ, ਫਾੜ ਵਗਦੀ ਪਈ ਜਿਹਨੂੰ ਆਪਾਂ ਕਹਿੰਦੇ ਆ ਦਰਿਆ, ਜਿਵੇਂ ਨੀਵੇਂ ਥਾਂ ਨਾਲ ਫਾੜ ਫਾੜ ਇਹ ਹੁਣ ਟੁੱਬੇ
ਕਿੱਦਾਂ ਕਿੱਦਾਂ? ਅੱਛਾ ਅੱਛਾ, ਉਹ ਦਰਿਆ ਵਗਦਾ ਪਿਆ ਵਾ।
ਇੱਧਰ ਤਾਂ ਬਾਬਾ ਜੀ ਕੋਈ ਗੱਲ ਨਹੀਂ, ਆਪਾਂ ਖੜੇ ਆ ਦੋ ਘੰਟੇ ਚਾਰ ਘੰਟੇ, ਕੋਈ ਨਾ ਕੋਈ ਛੱਤ
ਲੱਗ ਗਏ।
ਆਹੋ, ਇਹਨਾਂ ਲੋਕਾਂ ਦੇ ਵਿੱਚ
ਹੈਗੀ ਆ। ਜਿਹੜੇ ਇਸ ਤੋਂ ਅੱਗੇ ਬੈਠੇ ਆ ਲੋਕ, ਕੋਠਿਆਂ ਦੀਆਂ ਛੱਤਾਂ ਤੇ ਬੈਠੇ ਆ, ਘਰਾਂ ਦੀਆਂ ਛੱਤਾਂ ਦੇ ਉੱਪਰ, ਉੱਪਰੋਂ ਬਾਰਿਸ਼ ਹੋ ਰਹੀ ਹੈ ਤੇ ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਆ ਆਪਾਂ ਕਿ ਕੀ ਹਾਲਾਤ ਹੋਣਗੇ ਉਹਨਾਂ ਦੇ।
ਵਾਹਿਗੁਰੂ ਵਾਹਿਗੁਰੂ। ਨੀਚੇ ਵੀ ਪਾਣੀ ਆ, ਉੱਪਰ ਵੀ ਪਾਣੀ ਆ ਹਨਾ।
ਉੱਪਰ ਵੀ ਹੈ ਜੀ, ਉੱਪਰੋਂ ਬਾਰਿਸ਼ ਹੋ ਰਹੀ ਤੇ ਜਿਹੜਾ ਪਿਛਲੇ ਦੋ ਚਾਰ ਦਿਨ ਦੇ ਵਿੱਚ ਪਾਣੀ ਦਾ ਵਹਾਅ ਹੋਰ ਤੇਜ਼ ਹੋ ਰਿਹਾ।
ਇਹ ਵੇਖ ਲਓ ਵੀਰ ਜੀ, ਭੈਣਾਂ ਵਾ ਪਿੰਡ ਧੀਰਾ ਘਰ ਤੋਂ ਆ, ਪਰ ਅਗਲੇ ਬੰਨੇ ਤੁਹਾਨੂੰ ਪਤਾ ਵਾ ਕਿ ਕੋਈ ਆਪਣਾ ਜਿਹੜੀ ਮਸ਼ੀਨਰੀ ਆ ਜਾਣੀ ਬਹੁਤ ਔਖੀ ਆ। ਮੈਂ ਘੰਟਾ ਹੋ ਗਿਆ ਇਹਨਾਂ ਭੈਣਾਂ ਨੂੰ ਵੇਖ ਰਿਹਾ ਵਾਂ ਕਿ ਇਹ ਆਪਣੇ ਘਰ ਇਹਨਾਂ ਨੇ ਜਾਣਾ ਵਾ, ਪਰ ਜਾ ਨਹੀਂ ਹੋ ਰਿਹਾ। ਇਹ ਕਾਹਤੋਂ ਖਲੋਤੀ ਹੈ? ਘੰਟਾ ਹੋ ਗਿਆ ਮੈਂ ਤੁਹਾਨੂੰ ਵੇਖ ਰਿਹਾ ਵਾਂ।
ਵੀਰ ਜੀ, ਰਾਤ ਆਪਦੀ ਮੈਂ ਦੇ ਦਿਓਰ ਘਰੇ ਰਾਤ ਦੀ ਰਹੀ ਆ।
ਅੱਛਾ
ਰਾਤ ਕੱਢੀ ਉੱਥਰ ਤੇ ਉਹ ਪਾਣੀ ਜ਼ਿਆਦਾ ਚੜ ਗਿਆ ਤੇ ਮੇਰੇ ਘਰ ਵਾਲਾ ਤੇ ਮੁੰਡਾ ਮੇਰਾ ਕਹਿੰਦਾ ਤੂੰ ਚਲੇ ਜਾ ਵੀ ਪਾਣੀ ਤੋਂ ਲੰਘਣਾ ਬਹੁਤ ਔਖਾ।
ਅੱਛਾ ਅੱਛਾ, ਵੇਖ ਲਓ ਵੀ ਡਰ ਦੇ ਮਾਰੇ ਵੀ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਵਿੱਚ ਰਹਿ ਰਿਹਾ।
ਰੋਟੀ ਲੈ ਕੇ ਰੋਟੀ ਉਹਨਾਂ ਨੂੰ ਪਕਾਉਣ ਦਾ ਨਹੀਂ ਵੱਲ ਤੇ ਰੋਟੀ ਮੇਰੇ ਹੱਥ 'ਚ ਹੀ ਆ ਤੇ ਉਹ ਹਜੇ ਆਏ ਨੀ, ਭੁੱਖੇ ਬੈਠੇ ਉੱਥੇ।
ਅੱਛਾ ਅੱਛਾ, ਤਿੰਨ ਕਿਲੋਮੀਟਰ ਇਦਾਂ ਹੀ ਆ।
ਕਿਲੋਮੀਟਰ ਇਸ ਤਰ੍ਹਾਂ ਹੀ ਆ ਪਾਣੀ। ਹਾਂਜੀ, ਤੋੜ ਹੀ ਪਾਣੀ ਇਸ ਤਰ੍ਹਾਂ ਹੀ ਚੱਲਿਆ, ਗਾਂਹ ਜ਼ਿਆਦਾ ਪਾਣੀ ਦਾ ਜ਼ਿਆਦਾ ਡੁੱਬੂਗਾ।
ਵਾਹਿਗੁਰੂ। ਦੇਖ ਸਕਦੇ ਵੀ ਅਸੀਂ ਪਾਣੀ ਦੇ ਵਿੱਚ ਹੀ ਆ।
ਹਾਲਾਤ ਵਿਖਾਓ ਇੱਧਰ ਗੱਡੀ ਲੰਘ ਗੱਡੀ
ਆ ਹਾਂਜੀ, ਆ ਹੁਣ ਗੱਡੀਆਂ ਵੀ ਲੰਘਣ ਲੱਗੀਆਂ ਵਾ। ਆ ਕਿੱਦਾਂ?
ਗੱਡੀ ਉੱਥੋਂ ਤੱਕ ਹੀ ਜਾਣੀ ਬਾਬਾ ਜੀ, ਗਾਂਹ ਗੱਡੀ ਉਹ ਘਰ ਤੋਂ ਅੱਗੇ ਤੱਕ ਨਹੀਂ ਜਾਣੀ, ਗਾਂਹ ਗਾਂਹ ਸੜਕ ਰੋੜਤੀ ਆ, ਪਾਣੀ ਦਾ ਵਹਾਅ ਤੇਜ਼ ਆ ਜਿਹੜਾ, ਸੜਕ ਰੁੜ ਗਈ ਹੋਈ।
ਅੱਛਾ ਅੱਛਾ ਅੱਛਾ, ਸੜਕ ਹੀ ਰੁੜ ਗਈ ਆ। ਆ ਵੇਖੋ ਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਜੀ ਅੱਜ ਅਸੀਂ ਆਏ ਆ ਪਿੰਡ ਨਿਹਾਲਾ ਲਵੇਰਾ ਤੇ ਆ ਲਾਗੇ ਜਿਹੜਾ ਹੋਰ ਕਿਹੜੇ ਪਿੰਡ ਸੀ ਵੀਰੇ ਲਾਗੇ ਲਾਗੇ? ਧੀਰਾ ਘਰਾਂ। ਹਾਂਜੀ, ਮੁੱਠਿਆਂ ਵਾਲਾ। ਇਹ ਫਿਰੋਜ਼ਪੁਰ ਏਰੀਏ ਦੇ ਸੰਗ ਜੀ ਪਿੰਡ ਵਾ। ਆ ਤੁਸੀਂ ਸਾਹਮਣੇ ਮੇਰੇ ਦੇਖ ਸਕਦੇ ਜੇ ਆਵੇ ਜਿਵੇਂ ਧੀਰਾ ਘਰਾਂ ਲਿਖਿਆ ਵਾ ਪਿੰਡ ਦਾ ਨਾਂ, ਠੀਕ ਹੈ ਜੀ, ਤੇ ਨਿਹਾਲਾ ਲਵੇਰਾ ਲਿਖਿਆ ਵਾ। ਇੱਥੇ ਆਪਣੇ ਵੀਰ ਭਰਾ ਵਾ ਵਾਰਸ ਪੰਜਾਬ ਦੀ ਜਥੇਬੰਦੀ ਤੋਂ ਆਏ ਆ ਤੇ ਇਹ ਪਿੰਡ ਵਾਲਿਆਂ ਦੀਆਂ ਬਾਹਾਂ ਫੜ ਰਹੇ ਆ, ਪਿੰਡ ਵਾਲਿਆਂ ਨੂੰ ਸਹਿਯੋਗ ਦੇ ਰਹੇ ਆ। ਆ ਤੁਸੀਂ ਵੇਖ ਰਹੇ ਜੇ ਮੇਰੇ ਲਾਗੇ ਮਹਾਂਵੀਰ ਵੀਰ ਹੁਣੀ ਆ, ਆ ਗੁਰਦੀਪ ਵੀਰ ਹੁਣੀ ਆ, ਨਾਲ ਸਿੰਘ ਸਾਹਿਬ ਜੀ ਆ। ਕਿੱਦਾਂ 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 ਵੀਰ ਜੀ?
ਦਸ ਦਿਨ ਹੋ ਗਏ ਆ ਜੀ।
ਦਸ ਦਿਨ ਹੋ ਗਏ ਪਹਿਲੋਂ
ਦਸ ਦਿਨ ਹੋ ਗਏ
ਹਾਂ,
ਕੈਂਪ ਚੱਲ ਰਿਹਾ।
ਆਪਣਾ ਕੈਂਪ ਚੱਲ ਰਿਹਾ ਵਾ ਤੇ ਹੁਣ
ਅੱਛਾ
ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਹੁਣ ਜਿਹੜੀ ਐਕਟੀਵਿਟੀ ਵਧਾਈ ਜਾ ਰਹੀ।
ਵਹਾਅ ਜ਼ਿਆਦਾ ਤੇ ਪਾਣੀ ਦਾ ਪੱਧਰ ਵੀ ਵੱਧ ਰਿਹਾ ਤੇ ਉਹਨੂੰ ਮੁੱਖ ਰੱਖਦੇ ਹੋਏ ਹੁਣ ਚਾਰਾ ਵੀ ਆ ਰਿਹਾ ਇੱਕ ਦੋ ਘੰਟਿਆਂ ਦੇ ਵਿੱਚ।
ਹਾਂਜੀ।
ਤੇ ਤੂੜੀ ਵੀ ਆ ਰਹੀ ਆ।
ਚਾਰਾ, ਰਾਸ਼ਨ, ਮੈਡੀਕਲ ਦੀਆਂ ਫੈਸਿਲਿਟੀਆਂ ਸਾਰੀਆਂ।
ਇਹ ਕਿੰਨਾਂ ਵੱਲੋਂ ਆ ਰਹੀਆਂ ਜੀ?
ਇਹ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਜਿਹੜੇ ਅਹ, ਪਹਿਲਾਂ ਵੀ ਤੁਸੀਂ ਦੇਖਿਆ ਹੋਊਗਾ ਸੁਲਤਾਨਪੁਰ ਦੇ ਵਿੱਚ ਕੈਂਪ ਚੱਲ ਰਹੇ ਆ।
ਹਾਂਜੀ।
ਤੇ ਪਿਛਲੇ ਲ- ਲਗਭਗ ਤਿੰਨ ਚਾਰ ਦਿਨ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਦੇ ਜਿਹੜੇ ਇਲਾਕੇ ਆ ਡੁੱਬੇ ਹੋਏ ਆ, ਇਹਨਾਂ ਦੇ ਵਿੱਚ ਜਿਹੜਾ ਹੈਗਾ ਕੈਂਪ ਜਿਹੜੇ ਚੱਲ ਰਹੇ ਆ ਤੇ ਅੱਜ ਤੋਂ ਜਿਹੜੀ ਐਕਟੀਵਿਟੀ ਆ ਕੈਂਪਾਂ ਦੀ ਉਹ ਵਧਾਈ ਜਾ ਰਹੀ ਆ।
ਅੱਛਾ ਜੀ।
ਅੱਜ ਪੂਰੀ ਦੀ ਪੂਰੀ ਜਿਹੜੀ ਟੀਮ ਆ ਅ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਕਪੂਰਥਲੇ ਦੀ ਤੇ ਸਾਡੇ ਜਿੰਨੇ ਵੀ ਆਗੂ ਸਾਹਿਬਾਨ ਇੱਥੇ ਪਹੁੰਚੇ ਆ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਲਗਾਤਾਰ ਅ, ਜਿਹੜੇ ਅ, ਪੀੜਤ ਪਰਿਵਾਰ ਨੇ ਉਹਨਾਂ ਦਾ ਰਾਬਤਾ ਕਾਇਮ ਕੀਤਾ ਜਾ ਰਿਹਾ ਤੇ ਜਲਦ ਹੀ ਅ, ਜਿੰਨੀਆਂ ਵੀ ਮੈਡੀਕਲ ਫੈਸਿਲਿਟੀਆਂ ਹੈਗੀਆਂ ਨੇ, ਰਾਸ਼ਨ ਦੀ ਗੱਲ ਵਾ ਜਾਂ ਪ੍ਰਸ਼ਾਦੇ ਪਾਣੀ ਦਾ ਜਾਂ ਅਚਾਰ, ਅ, ਡੰਗਰਾਂ ਲਈ ਚਾਰਾ, ਸਾਰਾ ਕੁਝ ਇੱਥੇ ਜਲਦ ਪਹੁੰਚ ਰਿਹਾ। ਤੇ ਅਸੀਂ ਇਸ ਵੀਡੀਓ ਜਰੀਏ ਬੇਨਤੀ ਵੀ ਕਰਦੇ ਹਾਂ ਜਿਹੜੇ ਆਪਣੇ ਦਾਨੀ ਸੱਜਣ ਨੇ ਕਿ ਵੱਧ ਤੋਂ ਵੱਧ ਜਿੰਨੇ ਵੀ ਇਹ ਲੋਕ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿ- ਜ਼ਿਆਦਾ ਪਿੰਡਾਂ ਦਾ ਨੁਕਸਾਨ ਹੋਇਆ ਤੇ ਜਿੰਨੇ ਵੀ ਵੀਰ ਇਹ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਲੈ ਕੇ ਇੱਥੇ ਪਹੁੰਚੋ।
ਜਲਦ ਪਹੁੰਚ ਰਿਹਾ। ਇਹ ਸ- ਵੀਰ ਜੀ, ਇਹ ਕਿਹੜਾ ਏਰੀਆ ਵਾ? ਕਿਉਂਕਿ ਕਿ ਜਦੋਂ ਆਪਣੇ ਦੂਰ ਦਰੇਡੇ ਤੋਂ ਭੈਣ ਭਰਾਵਾਂ ਨੇ ਆਉਣਾ ਵਾ, ਉਹਨਾਂ ਨੂੰ ਪਤਾ ਨਹੀਂ ਆ ਇਹ ਏਰੀਆ ਕੌਣ ਕਿਹੜਾ ਏਰੀਆ ਵਾ।
ਇਹ
ਧੀਰਾ ਘਾਰਾ ਨਿਹਾਲਾ ਲਵੇਰਾ ਫਿਰੋਜ਼ਪੁਰ ਜ਼ਿਲ੍ਹੇ ਦੇ ਪੈਂਦੇ ਆ ਜੀ। ਪਿੰਡ ਮੁੱਠਿਆਂ ਵਾਲਾ, ਧੀਰਾ ਘਾਰਾ, ਨਿਹਾਲਾ ਰਵੇ- ਨਿਹਾਲਾ ਲਵੇਰਾ।
ਨਿਹਾਲਾ ਲਵੇਰਾ ਦੇ ਬੰਨ ਦੇ ਉੱਪਰ ਆਪਣੇ ਲੱਗਾ ਆ ਜੀ।
ਇਹ ਜਿਹੜਾ
ਅੱਛਾ।
ਅਕਾਲੀ ਦਲ ਵਾਰਸ ਪੰਜਾਬ ਦੇ ਲੱਗਾ ਆ ਜੀ।
ਪਿਛਲੇ ਦੋ ਚਾਰ ਇਹ ਜਿਹੜਾ
ਅੱਛਾ।
ਅਕਾਲੀ ਦਲ ਵਾਰਸ ਪੰਜਾਬ ਦੇ
ਪਿਛਲੇ ਦੋ ਚਾਰ ਦਸ ਦਿਨ ਤੋਂ ਜਿਹੜਾ ਇੱਥੇ ਕੈਂਪ ਚੱਲ ਰਿਹਾ ਸੀ ਤੇ ਜਿਹੜਾ ਪਿਛਲੇ ਦੋ ਚਾਰ ਦਿਨ ਦੇ ਵਿੱਚ ਪਾਣੀ ਦਾ ਵਹਾਅ ਹੋਰ ਤੇਜ਼ ਹੋ ਰਿਹਾ ਹੈ, ਜਿਹਦੇ ਕਰਕੇ ਜਿਹੜਾ ਤੁਹਾਡਾ ਆਪਣਾ ਕੈਂਪ ਜਿਹੜਾ ਸੁਲਤਾਨਪੁਰ ਸਾਹਿਬ ਵੀ ਚੱਲ ਰਿਹਾ ਹੈ ਟੀਮ ਭਾਈ
ਹਾਂਜੀ। ਇਹ ਕਿੰਨੇ ਕਿੰਨੇ ਕੈਂਪ ਚੱਲ ਰਹੇ ਆਪਣੇ ਇਸ ਟਾਈਮ ਹੜ੍ਹਾਂ ਦੇ ਵਿੱਚ?
ਇਸ ਵੇਲੇ ਤਿੰਨ ਕੈਂਪ ਆ, ਦੋ ਇੱਕ ਅਮ, ਜਿਹੜਾ ਸੁਲਤਾਨਪੁਰ ਤੋਂ ਆ ਜਿਹੜਾ ਉਹ ਤਾਂ ਸ਼ੁਰੂ ਤੋਂ ਚੱਲ ਰਿਹਾ ਜੀ।
ਹਾਂਜੀ।
ਚਾਰ ਚੱਲਦੇ ਪਏ।
ਹਾਂਜੀ।
ਚਾਰ ਕੈਂਪ ਆ ਜਿਹੜੇ ਚੱਲ ਰਹੇ ਆ।
ਹਾਂਜੀ। ਤੇ ਇਹ ਆ ਵਾਰਸ ਪੰਜਾਬ ਦੀ ਜਥੇਬੰਦੀ ਦੇ ਇਹ ਆ ਸੇਵਾਦਾਰ, ਕਿਉਂਕਿ ਇਸ ਟਾਈਮ ਚਲੋ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਇਹ ਆ ਜਥੇਬੰਦੀ, ਇਹ ਉਹ ਜਥੇਬੰਦੀ ਆ। ਇਸ ਟਾਈਮ ਜੇਕਰ ਇਹ ਆਪਣੇ ਤੇ ਔਖੀ ਘੜੀ ਆਈ ਆ ਤੇ ਸਾਰੇ ਅ, ਜਿਹੜੇ ਪਾਰਟੀਆਂ ਨਾ ਉਹਨਾਂ ਨੂੰ ਇਨਸਾਨੀਅਤ ਨਾਤੇ ਇੱਕ ਹੋ ਜਾਣਾ ਚਾਹੀਦਾ ਵਾ, ਠੀਕ ਹੈ ਜੀ। ਇਹ ਔਖੀ ਘੜੀ ਕੁਝ ਚੀਜ਼ਾਂ ਚੰਗੀਆਂ ਵੀ ਆਪਾਂ ਨੂੰ ਦੱਸ ਦਿੰਦੀ ਆ ਵੀ ਔਖੇ ਸਮੇਂ ਆਪਾਂ ਨੂੰ ਇਹ ਇਕੱਠੇ ਹੋ ਜਾਣਾ ਚਾਹੀਦਾ ਵਾ ਤਾਂ ਜੋ ਇੱਕ ਦੂਜੇ ਦੀ ਆਪਾਂ ਬਾਂਹ ਫੜੀਏ। ਸੰਜੀ, ਜਿੱਦਾਂ ਤੁਸੀਂ ਦੇਖ ਰਹੇ ਜੇ ਉਹ ਸਾਹਮਣੇ ਆ ਵੀਰ ਜੀ ਹੁਣੀ ਜਾ ਰਿਹਾ, ਜਿਵੇਂ ਉਹ ਸਕੂਟਰ ਵਾਲੇ ਮੋਟਰਸਾਈਕਲ ਵਾਲੇ ਜਾ ਰਹੇ ਆ। ਇਹ ਸਿਰਫ ਤੇ ਸਿਰਫ ਅ, ਕਿੱਲਾ ਅੱਧਾ ਕਿੱਲਾ ਇਹਨਾਂ ਤੋਂ ਮੋਟਰਸਾਈਕਲ ਤੇ ਉੱਪਰ ਜਾ ਸਕਦੇ ਆ। ਅੱਗੇ ਇਹਨਾਂ ਨੂੰ ਕਿਸ਼ਤੀਆਂ ਉੱਪਰ ਅ, ਜਾਣਾ ਪੈਂਦਾ ਵਾ, ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਦਵਾਈ ਲੈਣ ਜਾਣਾ ਵਾ। ਆ ਤੁਸੀਂ ਦਾ- ਦੇਖ ਸਕਦੇ ਜੇ ਕਿ ਉਹ ਸਾਹਮਣੇ ਹੈ ਨੀਲੇ ਰੰਗ ਦੀ ਕਿਸ਼ਤੀ ਆ। ਸੋ ਇਹ ਪਿੰਡ ਧੀਰਾ ਘਰ ਨਿਹਾਲੇ ਵਾਲਾ ਪਿੰਡ ਵਾ ਤੇ ਬਹੁਤ ਮੁਸ਼ਕਲ ਹਾਲਾਤ ਇੱਥੋਂ ਦੇ ਹੋਏ ਪਏ ਆ। ਸੋ ਅਸੀਂ ਆਹ ਆਦਤ ਆਦਤਾਂ ਨਾਲ ਅਰਦਾਸ ਕਰਦੇ ਆ ਕਿ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇਹਨਾਂ ਦੀ ਸਪੋਰਟ ਕਰੇ। ਆ ਵੀਰ ਜੀ ਹੁਣੀ ਕੁਝ ਕਹਿਣਾ ਚਾਹੁੰਦੇ ਸੀਗੇ?
ਬਿਲਕੁਲ ਜੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀ ਤੇ ਇਹ ਏਰੀਆ ਸਾਰਾ ਡੁੱਬ ਚੁੱਕਿਆ ਸੀ।
ਹਾਂਜੀ।
ਤੇ ਲੋਕ ਆ ਜਿਹੜੇ ਅਜੇ ਆਪਣੇ ਆਪ ਨੂੰ ਦੁਬਾਰਾ ਜਿਹੜਾ ਸੈਟਲ ਨਹੀਂ ਕਰ ਪਾਏ ਤੇ ਪਾਣੀ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ।
ਹਾਂਜੀ।
ਇਹ ਖਾਸ ਕਰਕੇ ਜਿਹੜੇ ਪਿੰਡ ਵਾ, ਕਿਉਂਕਿ ਅੱਗੇ ਪਾਕਿਸਤਾਨ ਦਾ ਬਾਰਡਰ ਵੀ ਨਾਲ ਹੀ ਲੱਗ ਜਾਂਦਾ ਹੈ ਤੇ ਪਾਣੀ ਡਬਲ ਮਾਰ ਕਰਦਾ ਇਹਨਾਂ ਏਰੀਏ ਨੂੰ ਜਦੋਂ ਰੁਕਦਾ ਹੈ ਜੀ।
ਹਾਂਜੀ।
ਤੇ ਪਿਛਲੀ ਵਾਰ ਵੀ ਇਹ ਜਿਹੜਾ ਸਾਰੀ ਟੀਮ ਸੀ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਸੀ ਤੇ ਹੁਣ ਵੀ ਦਸ ਦਿਨ ਹੋ ਗਏ ਆ, ਵਹਾਅ ਜ਼ਿਆਦਾ ਹੋ ਰਿਹਾ ਹੁਣ।
ਹਾਂਜੀ।
ਸਾਡੇ ਇਸ ਟਾਈਮ ਦਸ ਦਿਨ ਹੋ ਗਏ ਜੀ ਕੈਂਪ ਲੱਗੇ ਨੂੰ। ਇਸ ਟਾਈਮ ਮੇਰੇ ਖਿਆਲ ਚਾਰ ਦੇ ਅਸੀਂ ਛੇ ਟਰਾਲੇ ਚਾਰ ਦੇ ਆਪਾਂ ਦੇ ਚੁੱਕੇ ਆ।
ਹਾਂਜੀ।
ਤੇ ਤੂੜੀ ਦੇ ਮੇਰੇ ਖਿਆਲ ਚਾਰ ਟਰਾਲੀਆਂ ਤੂੜੀ ਦੀਆਂ ਆਈਆਂ ਜੀ।
ਅੱਛਾ ਜੀ।
ਇਹ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜੋ ਕੀਤਾ ਜਾ ਉਪਰ- ਅ, ਉਪਰਾਲਾ ਕੀਤਾ ਜਾ ਰਿਹਾ, ਬਹੁਤ ਵਧੀਆ। ਜਿਵੇਂ ਲੋਕਾਂ ਦਾ ਸਾਥ ਦੇ ਰਹੇ, ਪਿਛਲੇ ਵਾਰੀ ਵੀ ਦੋ ਹਜ਼ਾਰ ਤੇਈ ਵੀਹ ਦੇ ਵਿੱਚ ਵੀ ਅਸੀਂ ਸਾਥ ਦਿੱਤਾ ਸੀ ਬਹੁਤ ਜ਼ਿਆਦਾ। ਉਦੋਂ ਆਪਾਂ ਬੰਡਾਲੇ ਦੇ ਵਿੱਚ ਕੈਂਪ ਲਾਇਆ ਸੀ, ਇਹ ਕਰਨਵੀਰ ਆਪਣੇ ਖਾਲਸਾ ਜੀ ਇਹਨਾਂ ਵੱਲੋਂ।
ਹਾਂਜੀ।
ਤੇ ਪਰ ਇਸ ਟਾਈਮ ਨਾ ਪਾਣੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ, ਬਹੁਤ ਜ਼ਿਆਦਾ ਪਾਣੀ ਵੱਧ ਰਿਹਾ ਤੇ ਹੁਣ ਵੀ ਇਹਨਾਂ ਦੇ ਨਾਲ ਅਸੀਂ ਡਟ ਕੇ ਖਲੋਤੇ ਆ। ਜਿੰਨੇ ਜੋਗੇ ਹੈਗੇ ਆਪਦਾ ਸੇਵਾ ਜ਼ਰੂਰ ਰੱਜ- ਕਰਾਂਗੇ ਇਹਨਾਂ ਦੀ।
ਇਹ ਕਿੰਨੇ ਦਿਨ ਹੋ ਗਏ ਵੀਰ ਜੀ?
ਕਿਉਂਕਿ ਇਹ ਲੋਕਾਂ ਦੀ ਮੁਸੀਬਤ ਇਸ ਟਾਈਮ ਇਹਨਾਂ ਨਾਲ ਪਈ ਹੈ ਤੇ ਆਪਾਂ ਨੂੰ ਮੁਸੀਬਤ ਦੇ ਵੇਲੇ ਇਹਨਾਂ ਲੋਕਾਂ ਦੇ ਨਾਲ ਖੜਨਾ ਚਾਹੀਦਾ।
ਸੰਗਤ ਜੀ, ਅੱਜ ਤੁਸੀਂ ਵੇਖ ਸਕਦੇ ਜੇ ਵੀ ਸਾਰੇ ਬੰਨੇ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਵਾ। ਕਈ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ, ਆਪਣੇ ਨਿੱਜੀ ਕੰਮਾਂ ਵਾਸਤੇ ਨਹੀਂ ਨਿਕਲ ਰਹੇ। ਕਿਸੇ ਨੇ ਦਵਾਈ ਲੈਣ ਜਾਣਾ ਵਾ ਤੇ ਉਹ ਵੀ ਡਿਲੇ ਕਰ ਰਿਹਾ ਵਾ ਕਿ ਯਾਰ ਮੀਂਹ ਬੜਾ ਪੈ ਰਿਹਾ ਵਾ, ਕੋਈ ਗੱਲ ਨਹੀਂ, ਮੈਂ ਹੋਰ ਦੋ ਘੰਟਿਆਂ ਨੂੰ ਚੱਲ ਜੂੰਗਾ ਜਦੋਂ ਮੀਂਹ ਹਟ ਗਿਆ। ਪਰ ਮੈਂ ਸਦਕੇ ਜਾਨਾ ਇਹਨਾਂ ਦੇ ਪੰਜਾਬ ਦੇ ਜਾਇਆਂ ਦੇ ਉੱਪਰ ਵੀ ਜਿਹੜੇ ਮੀਂਹ ਵਰਦੇ ਦੇ ਵਿੱਚ ਆ, ਪੂਰੇ ਆਪ ਵੀ ਗਿੱਲੇ ਹੋਏ ਆ, ਪਰ ਫਿਰ ਵੀ ਆਪਣੇ ਪੰਜਾਬ ਦੇ ਜਿਹੜੇ ਮੁਸੀਬਤ 'ਚ ਫਸੇ ਭੈਣ ਭਰਾ ਵਾ, ਉਹਨਾਂ ਦੀ ਫਿਕਰ ਆਪਣੇ ਦਿਮਾਗ ਦੇ ਵਿੱਚ ਰੱਖ ਕੇ ਤੇ ਉਹਨਾਂ ਦੀ ਸਹਿਯੋਗ ਕਰ ਰਹੇ ਆ।
ਉਧਰ ਇੱਧਰ ਤਾਂ ਬਾਬਾ ਜੀ ਕੋਈ ਗੱਲ ਨਹੀਂ, ਆਪਾਂ ਖੜੇ ਆ ਦੋ ਘੰਟੇ ਚਾਰ ਘੰਟੇ, ਕੋਈ ਨਾ ਕੋਈ ਛੱਤ ਹੈਗੀ ਆ।
ਆਹੋ, ਇਹਨਾਂ ਲੋਕਾਂ ਲਈ ਵੇਖੋ।
ਜਿਹੜੇ ਇਸ ਤੋਂ ਅੱਗੇ ਬੈਠੇ ਆ ਲੋਕ, ਕੋਠਿਆਂ ਦੀਆਂ ਛੱਤਾਂ ਤੇ ਬੈਠੇ ਆ, ਘਰਾਂ ਦੀਆਂ ਛੱਤਾਂ ਦੇ ਉੱਪਰ, ਉੱਪਰੋਂ ਬਾਰਿਸ਼ ਹੋ ਰਹੀ ਹੈ ਤੇ ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਆ ਆਪਾਂ ਕਿ ਕੀ ਹਾਲਾਤ ਹੋਣਗੇ ਉਹਨਾਂ ਦੇ।
ਵਾਹਿਗੁਰੂ ਵਾਹਿਗੁਰੂ। ਨੀਚੇ ਵੀ ਪਾਣੀ ਆ, ਉੱਪਰ ਵੀ ਪਾਣੀ ਆ, ਹਨਾ?
ਉੱਪਰ ਵੀ ਹੈ ਜੀ, ਉੱਪਰੋਂ ਬਾਰਿਸ਼ ਹੋ ਰਹੀ ਹੈ ਜੀ। ਬਿਲਕੁਲ ਬਹੁਤ ਬੁਰੇ ਹਾਲਾਤ ਆ ਜੀ ਅੱਗੇ ਉਹਨਾਂ ਸੰਗਤਾਂ ਦੇ,
ਚਲੋ ਆਪਾਂ ਦੇ ਵੀਰ ਜੀ, ਚਲੋ ਆਪਾਂ ਸਿਆਣੇ ਆ, ਆਪਾਂ ਮਾੜਾ ਮੋਟਾ ਸਰਵਾਈਵ ਕਰ ਲਾਂਗੇ, ਪਰ ਜਿਹੜੇ ਆਪਣੇ ਬੱਚੇ ਆ ਹਨਾ, ਉਹ ਵਿਚਾਰੇ ਕੀ ਕਰਦੇ ਹੋਣਗੇ?
ਬਹੁਤ ਬੁਰੇ ਹਾਲਾਤ ਆ ਜੀ, ਉਹੀ ਕਹਿ ਰਹੇ ਆ ਜੀ ਹੁਣ।
ਸੇਵਾਦਾਰ ਵੀ ਜਿਹੜੇ ਸੇਵਾ ਲੈ ਕੇ ਆਉਂਦੇ ਪਏ ਨੇ, ਉਹ ਵੀ ਮੀਂਹ ਹਨੇਰੀ ਕੁਛ ਨਹੀਂ ਵੇਖਣ ਦੇ।
ਵਾਹਿਗੁਰੂ।
ਸੰਗਤਾਂ ਦਾ ਵੀ ਬਹੁਤ।
ਜਿੰਨਾ ਸੇਵਾ ਲਿਆਉਣੀ ਆ ਪੂਰੇ ਡ- ਆਉਂਦੇ ਡਟ ਕੇ ਨਾ ਉਹਨਾਂ। ਕੱਲ ਵੀ ਸੇਵਾ ਆਈ ਆ, ਮੀਂਹ ਦੇ ਵਿੱਚ ਆ ਜਿਹੜੇ ਲੋਕ ਉਹਨਾਂ ਤਗੜੀ ਵੇਖ ਲਓ ਕਿੱਡੀ ਤਗੜੀ
ਹਾਂਜੀ, ਵਾਹਿਗੁਰੂ। ਸੋ ਅਸੀਂ ਬੇਨਤੀ ਤੇ
ਹੁਣ ਵੀ ਵੇਟ ਚੱਲ ਰਹੀ ਹੈ ਜੀ।
ਸੇਵਾ ਲੱਗੀ।
ਟਰਾਲੀਆਂ ਜਿਹੜੀਆਂ ਉਹ ਫਰੀਦਕੋਟ ਤੋਂ ਤੇ ਹੋਰ ਏਰੀਆ ਚੋਂ, ਐਮਪੀ ਸਾਹਿਬ ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਵੀ ਟਰਾਲੀਆਂ ਚੱਲੀਆਂ ਹੋਈਆਂ, ਕੁਝ ਆ ਰਹੀਆਂ ਉਹ ਵੀ ਇੱਥੇ।
ਅੱਛਾ ਭੇਜ। ਕਿ ਕਿਹੜੀ ਕਿਹੜੀ ਚੀਜ਼ ਦੀ ਵੀਰ ਜੀ ਆਪਾਂ ਨੂੰ ਇੱਥੇ ਜ਼ਿਆਦਾ ਜ਼ਰੂਰਤ ਵਾ?
ਤੇ ਜ਼ਿਆਦਾ ਜਿਵੇਂ ਜੀ ਪੱਠੇ ਡੁੱਬ ਚੁੱਕੇ ਆ ਲੋਕਾਂ ਦੇ, ਹੈ ਨੀਗਾ, ਅਚਾਰ ਦੀ ਲੋੜ ਆ ਇੱਥੇ, ਪੱਠਿਆਂ ਦੀ ਲੋੜ ਆ ਜੀ, ਤੇ ਡੰਗਰਾਂ ਦਾ ਜ਼ਿਆਦਾ ਬੁਰਾ ਹਾਲ ਆ ਜੀ। ਇਨਸਾਨਾਂ ਨਾਲ ਨਾਲ ਡੰਗਰਾਂ ਦਾ ਵੀ ਬਹੁਤ ਬੁਰਾ ਹਾਲ ਆ ਜੀ।
ਡੰਗਰਾਂ ਦਾ ਬੁਰਾ।
ਆ ਨਾਲ ਬੰਨ ਦੇ ਨਾਲ ਬਾਹਰਲੇ ਬੰਨੇ ਵੀ ਕੁਝ ਡੰਗਰ ਬੱਝੇ ਹੋਏ ਲਿਆ ਕੇ ਲੋਕ ਇੱਧਰ ਬਿਠਾਈ ਬੈਠੇ ਆ। ਤੇ ਅੱਗੇ ਬਹੁਤ ਜ਼ਿਆਦਾ ਜਿਹੜਾ ਅਗਲੇ ਤਿੰਨ ਚਾਰ ਪਿੰਡ ਆ ਜੀ, ਇਹ ਤਾਂ ਬਿਲਕੁਲ ਡੁੱਬੇ ਹੋਏ ਆ ਜੀ ਇਹ।
ਹਾਂਜੀ। ਅੱਛਾ, ਆ ਵੇਖੋ ਤੁਸੀਂ ਭੈਣਾਂ ਵੇਖ ਰਹੇ ਜੇ। ਇਹ ਵੀਰ ਜੀ ਕਿੱਥੋਂ ਭੈਣਾਂ ਘਰੇ ਸੇਵਾ ਕਰ?
ਇਹ ਧੀਰੇ ਘਰ ਤੋਂ।
ਅੱਛਾ, ਇਹ ਵੇਖ ਲਓ ਵੀਰ ਜੀ, ਭੈਣਾਂ ਵਾ ਪਿੰਡ ਧੀਰਾ ਘਰ ਤੋਂ ਆ, ਪਰ ਅਗਲੇ ਬੰਨੇ ਤੁਹਾਨੂੰ ਪਤਾ ਵਾ ਕਿ ਕੋਈ ਆਪਣਾ ਜਿਹੜੀ ਮਸ਼ੀਨਰੀ ਆ ਜਾਣੀ ਬਹੁਤ ਔਖੀ ਆ। ਮੈਂ ਘੰਟਾ ਹੋ ਗਿਆ ਇਹਨਾਂ ਭੈਣਾਂ ਨੂੰ ਵੇਖ ਰਿਹਾ ਵਾਂ ਕਿ ਇਹ ਆਪਣੇ ਘਰ ਇਹਨਾਂ ਨੇ ਜਾਣਾ ਵਾ, ਪਰ ਜਾ ਨਹੀਂ ਹੋ ਰਿਹਾ। ਭੈਣੇ ਸਤਿ ਸ਼੍ਰੀ ਅਕਾਲ। ਤੇ ਭੈਣੇ ਇੱਥੇ ਕਾਹਤੋਂ ਖਲੋਤੀ ਹੈ? ਘੰਟਾ ਹੋ ਗਿਆ ਮੈਂ ਤੁਹਾਨੂੰ ਵੇਖ ਰਿਹਾ ਵਾਂ।
ਵੀਰ ਜੀ, ਰਾਤ ਆਪਦੀ ਮੈਂ ਤਰਾ- ਦੇ ਦਿਓਰ ਘਰੇ ਰਾਤ ਦੀ ਰਹੀ ਆ।
ਅੱਛਾ
ਰਾਤ ਕੱਢੀ ਉੱਥਰ ਤੇ ਉਹ ਪਾਣੀ ਜ਼ਿਆਦਾ ਚੜ ਗਿਆ ਤੇ ਮੇਰੇ ਘਰ ਵਾਲਾ ਤੇ ਮੁੰਡਾ ਮੇਰਾ ਕਹਿੰਦਾ ਤੂੰ ਚਲੇ ਜਾ ਵੀ ਪਾਣੀ ਤੋਂ ਲੰਘਣਾ ਬਹੁਤ ਔਖਾ।
ਅੱਛਾ ਅੱਛਾ, ਵੇਖ ਲਓ ਵੀ ਡਰ ਦੇ ਮਾਰੇ ਵੀ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਵਿੱਚ ਰਹਿ ਰਹੇ ਆ।
ਰੋਟੀ ਲੈ ਕੇ ਰੋਟੀ ਉਹਨਾਂ ਨੂੰ ਪਕਾਉਣ ਦਾ ਨਹੀਂ ਵੱਲ ਤੇ ਰੋਟੀ ਮੇਰੇ ਹੱਥ 'ਚ ਹੀ ਆ ਤੇ ਉਹ ਹਜੇ ਆਏ ਨੀ, ਭੁੱਖੇ ਬੈਠੇ ਉੱਥੇ ਘਰੇ।
ਅੱਛਾ, ਵੇਖੋ ਇੱਕ ਭੈਣ ਨਹੀਂ ਆ, ਇਹ ਕਾਫੀ ਭੈਣਾਂ, ਪੰਦਰਾਂ ਵੀਹ ਭੈਣਾਂ ਵਾ, ਵੀਰ ਵੀ ਆ ਨਾਲ। ਤੇ ਭੈਣ ਤੁਹਾਡੀ ਕੋਈ ਦੂਜਾ ਇਸ ਟਾਈਮ ਕੋਈ ਹੈਲਪ ਵੀ ਹੋ ਰਹੀ ਹੈ ਕਿਸੇ ਵੱਲੋਂ?
ਨਹੀਂ ਵੀਰੇ, ਕੋਈ ਨਹੀਂ ਹੋ ਰਹੀ।
ਕਿਸੇ ਵੱਲੋਂ ਹੈਲਪ ਨਹੀਂ ਹੋ ਰਹੀ।
ਆ ਚੱਕ ਦੋ।
ਤੇ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਫਿਰ ਕਿੱਦਾਂ ਚੱਲ ਰਿਹਾ ਵਾ?
ਘਰ ਘਰ ਦਾ ਗੁਜ਼ਾਰਾ ਏਦਾਂ ਹੀ ਹੈ ਵੀ ਬਾਹਰ ਇਸ ਤਰ੍ਹਾਂ ਹੀ ਕਿਸੇ ਨਾ ਕਿਸੇ ਦੇ ਘਰੇ ਬੈਠੇ ਆ ਸਾਰੇ, ਤੇ ਸਾਰੇ ਪਾਣੀ ਵਾਧੂ ਹੋਏ ਸਾਡੇ ਘਰਾਂ 'ਚ ਪਾਣੀ
ਵਾਹਿਗੁਰੂ।
ਚਾਰ ਚੁਫੇਰੇ ਤਾਂ ਪਾਣੀ ਆ, ਤੁਸੀਂ ਦੇਖ।
ਹਾਂ।
ਤੇ ਭੈਣੇ ਬੱਚੇ ਆਪਣੇ?
ਬੱਚੇ ਆਵੇ ਸਾਡੇ ਨਾਲ ਹੀ, ਅਸੀਂ ਬਾਹਰ ਨਿਕਲੇ ਹੋਏ ਆ ਸਾਰੇ।
ਵਾਹਿਗੁਰੂ।
ਸੁਖਚੈਨ ਵੀਰੇ
ਆਹ ਵੇਖੋ ਸੰਗਤ ਜੀ ਹਾਲਾਤ ਜੇ ਇੱਥੋਂ ਦੇ। ਭੈਣਾਂ ਵੇਖੋ ਆ ਆਪਣੇ ਹੀ ਘਰਾਂ ਦੇ ਵਿੱਚ ਜਾ ਨਹੀਂ ਸਕਦੀਆਂ, ਕਿਉਂਕਿ ਜਦੋਂ ਆਪਾਂ ਬਾਹਰੋਂ ਕਿਤੋਂ ਥੱਕੇ ਟੁੱਟੇ ਹੋਈਏ ਤੇ ਆਪਾਂ ਆਪਣੇ ਘਰਾਂ ਦੇ ਵਿੱਚ ਆਣ ਕੇ ਰੈਸਟ ਕਰ ਲਈਦੀ ਆ, ਪਰ ਹੁਣ ਘਰ ਹੀ ਆਪਣੇ ਇੰਨੇ ਜ਼ਿਆਦੇ ਹੁਣ ਡੁੱਬੇ ਪਏ ਆ ਕਿ ਘਰਾਂ ਦੇ ਵਿੱਚ ਜਾਣਾ ਬਹੁਤ ਔਖਾ ਹੋ ਗਿਆ ਵਾ। ਆਹ ਵੇਖੋ ਤੁਸੀਂ ਜਿਵੇਂ ਅੱਗੇ ਦੇਖ ਸਕਦੇ ਜੀ, ਪਾਣੀ ਹੀ ਪਾਣੀ ਆ। ਅਸੀਂ ਬਹੁਤ ਉੱਚੇ ਥਾਂ ਤੇ ਬੈਠੇ ਆ, ਠੀਕ ਹੈ ਜੀ। ਅਸੀਂ ਪੁਲ ਦੇ ਜਿਹੜਾ ਹੁੰਦਾ ਵਾ ਬੰਨ ਵਾ, ਉਹਦੇ ਉੱਪਰ ਖਲੋਤੇ ਆ, ਤਾਂ ਅਸੀਂ ਸੁੱਕੀ ਜਗ੍ਹਾ ਦੇ ਉੱਪਰ ਆ। ਪਰ ਜਿਹੜਾ ਤੁਸੀਂ ਆਹ ਏਰੀਆ ਦੇਖ ਸਕਦੇ ਨਾ ਸੰਗਤ ਜੀ, ਜਿੱਥੋਂ ਤੱਕ ਵੀ ਨਿਗਾਹ ਮਾਰੋ, ਠੀਕ ਹੈ ਜੀ, ਗਾਂਹ ਦੀ ਗਾਂਹ ਲੋਕਾਂ ਦੇ ਘਰ ਵੀ ਡੁੱਬੇ ਆ। ਲੋਕਾਂ ਦੇ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸੀ ਉਹਨਾਂ ਨਾਲ ਘਰ ਢੱਠ ਵੀ ਗਿਆ, ਪਰ ਹਲੇ ਉਹਨਾਂ ਹੀ ਘਰਾਂ ਦੀ ਉਹਨਾਂ ਦੇ ਕੋਲੋਂ ਦੁਬਾਰਾ ਉਸਾਰੀ ਨਹੀਂ ਹੋਈ। ਤੇ ਆ ਨਵੀਂ ਵਿਪਤਾ ਫੇਰ ਆ ਗਈ ਆ ਪੱਚੀ ਦੇ ਵਿੱਚ ਵੀ ਘਰ ਫੇਰ ਖਰਾਬ ਹੋ ਗਏ ਆ। ਆ ਤੁਸੀਂ ਦੇਖੋਗੇ ਵੀ ਆਹ ਅਗਲੇ ਬੰਨੇ ਤੁਹਾਨੂੰ ਮੈਂ ਜਾ ਕੇ ਦਿਖਾਉਣਾ। ਆ ਜਾ, ਆ ਜਾਓ। ਆ ਤੁਹਾਨੂੰ ਅਗਲੇ ਬੰਨੇ ਮੈਂ ਜਾ ਕੇ ਦਿਖਾਉਣਾ ਵਾ, ਵੀਰ ਹੁਣੀ ਮੇਰੇ ਨਾਲ ਚੱਲੇ ਆ ਵੀ ਆ ਇੱਕ ਤੁਹਾਨੂੰ ਸਿਰਫ ਤੇ ਸਿਰਫ ਇੱਕ ਆ ਲਾਈਵ ਵੀਡੀਓ ਹੀ ਦਿਖਾ ਰਿਹਾ ਵਾ ਕਿ ਇਹ ਜਿਹੜੇ ਹੜ੍ਹ ਪ੍ਰਭਾਵਿਤ ਵੀਰ ਭਰਾ ਵਾ, ਭੈਣਾਂ ਵਾ, ਇਹ ਕਿੱਦਾਂ ਇਸ ਟਾਈਮ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਆ। ਆ ਤੁਹਾਨੂੰ ਦਿਖਾ ਸਕਦਾ ਵਾਂ ਕਿ ਸਾਹਮਣੇ ਹੀ ਆ ਉਹ ਪਾਣੀ ਹੀ ਪਾਣੀ ਆ, ਫਸਲਾਂ ਤੇ ਲੋਕਾਂ ਨੇ ਡੁੱਬਣੀਆਂ ਡੁੱਬਣੀਆਂ, ਘਰ ਵੀ ਡੁੱਬੇ ਪਏ ਆ।
ਉਹ ਜਿਹੜੀ ਵਗਦੀ ਪਈ ਉਹ ਫਾੜ ਏ।
ਕਿੱਦਾਂ ਕਿੱਦਾਂ?
ਫਾੜ ਵਗਦੀ ਪਈ ਜਿਹਨੂੰ ਆਪਾਂ ਕਹਿੰਦੇ ਆ ਦਰਿਆ।
ਅੱਛਾ ਅੱਛਾ, ਉਹ ਦਰਿਆ ਵਗਦਾ ਪਿਆ ਵਾ।
ਜਿਵੇਂ ਨੀਵੇਂ ਥਾਂ ਨਾਲ ਫਾੜ ਫਾੜ।
ਅੱਛਾ ਅੱਛਾ
ਨਹੀਂ, ਇਹ ਤੋਂ ਦਰਿਆ ਤੇ ਹੈਗਾ ਤੇ ਦਸ ਕਿਲੋਮੀਟਰ ਗਾਂਹ ਹੈਗਾ ਏ।
ਅੱਛਾ,
ਇਹ ਫਾੜ ਦੇ ਵਿੱਚ ਚੌੜੀ ਫਾੜ ਜਿਹਨੂੰ ਆਪਾਂ ਕਹਿ ਸਕਦੇ, ਡੂੰਘਾ।
ਓਕੇ ਓਕੇ, ਅੱਛਾ ਡੂੰਘਾ ਥਾਂ, ਠੀਕ ਹੈ ਜੀ। ਆਹ ਵੇਖੋ ਸੰਗ ਜੀ ਲੋਕਾਂ ਦੀਆਂ ਮੋਟਰਾਂ ਵੀ ਆ ਤੇ ਇਹ ਵੀ ਡੁੱਬ ਚੁੱਕੀਆਂ ਵਾ। ਅਗਲੇ ਬੰਨੇ ਹੁਣ ਉਹ ਵੇਖੋ ਬਜ਼ੁਰਗ ਜੋੜਾ ਆ ਰਿਹਾ ਵਾ, ਡਾਂਗ ਫੜ ਕੇ ਆ ਰਿਹਾ ਤੇ ਵੇਖੋ ਕਿੱਦਾਂ ਤੁਰ ਰਿਹਾ। ਆ ਵੇਖੋ, ਮੈਂ ਤੁਹਾਨੂੰ ਥੋੜਾ ਜਿਹਾ ਜ਼ੂਮ ਕਰ ਦੇਣਾ, ਮੀਂਹ ਪੈਣ ਦਾ ਕਰਕੇ ਸੰਗ ਜੀ ਕੈਮਰਾ ਥੋੜਾ ਜਿਹਾ ਗਿੱਲਾ ਹੋ ਜਾਂਦਾ ਵਾ, ਸਫਾਈ ਕੈਮਰੇ ਦੀ ਘੱਟ ਹੋ ਜਾਂਦੀ ਆ। ਆ ਦੁਬਾਰਾ ਮੈਂ ਤੁਹਾਨੂੰ ਦਿਖਾਉਣਾ ਵਾ, ਇਹ ਆ ਤੁਹਾਨੂੰ ਦਿਖਾ ਰਿਹਾ ਵਾ। ਆ ਵੇਖੋ ਆ ਰਿਹਾ ਪਰਿਵਾਰ ਆ ਰਿਹਾ, ਵੇਖੋ ਆ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਵਾਂ। ਵੇਖੋ ਬਜ਼ੁਰਗ ਵੀ ਆ ਰਿਹਾ ਵਿੱਚ, ਡੰਡੇ ਫੜ ਕੇ ਆ ਰਿਹਾ ਤੇ ਬਹੁਤ ਔਖਾ ਵਾ ਇਹ। ਤੇ ਚੱਲ ਜਿਹੜੇ ਨੌਜਵਾਨ ਵੀਰ ਵਾ ਜਾਂ ਕੋਈ ਇਹ ਤੇ ਚੱਲ ਸੜਕ ਪਾਰ ਕਰਕੇ ਆ ਜਾਣਗੇ, ਪਰ ਜਿਨ੍ਹਾਂ ਬੱਚਿਆਂ ਨੇ ਸਕੂਲਾਂ 'ਚ ਜਾਣਾ ਉਹ ਕਿੱਦਾਂ ਆਉਣਗੇ? ਆ ਦੇਖੋ ਤੁਸੀਂ ਲੋਕਾਂ ਦੀਆਂ ਮੋਟਰਾਂ ਵਾ, ਇਹ ਡੁੱਬੀਆਂ ਪਈਆਂ ਵਾ ਜੀ। ਇਹ ਅੱਛਾ
ਇਹ ਜਿਹੜਾ ਕੱਲ ਪਾਣੀ ਸੀ ਨਾ, ਇਹਦੇ ਬਰਾਬਰ ਨੀਵਾਂ ਸੀ। ਆ ਮੋਟਰ ਦੀਂਦੀ ਸੀ ਸਾਰੀ, ਖਾਡੇ 'ਚ ਵੀ ਦੀਂਦਾ ਸੀ।
ਅੱਛਾ, ਇਹ ਤੋਂ ਨੀਵਾਂ ਸੀ। ਅੱਛਾ ਅੱਛਾ, ਅੱਜ ਖੱਡਾ ਵੀ ਡੁੱਬ ਗਿਆ।
ਅੱਜ ਖਾਡਾ ਵੀ ਡੁੱਬ ਗਿਆ ਜੀ।
ਖੱਡਾ ਖੱਡਾ ਮਤਲਬ ਇੱਥੇ ਆ ਜਿਹੜਾ ਟੋਆ ਜਿਹਾ ਵਾ, ਹਾਂ ਅੱਛਾ ਇੱਧਰ ਖੱਡਾ ਕਹਿੰਦੇ ਆ।
ਜਿਹਨੂੰ ਟੋਆ ਕਹਿੰਦੇ, ਖਾਡਾ ਇੱਧਰ ਖਾਡਾ ਕਹਿੰਦੇ ਇਹਨੂੰ।
ਸੰਗਤ ਜੀ ਵੇਖੋ ਆ ਸੜਕ ਵਾ, ਆ ਕੋਈ ਜ਼ਮੀਨ ਨਹੀਂ ਆ।
ਆਵੇ ਪਾਣੀ ਸੜਕ 'ਚ ਜਾਣਾ ਪਿਆ।
ਲੋਕੀ ਕਹਿ ਦਿੰਦੇ ਆ ਹੁਣ ਮਹਾਂਵੀਰ ਵੀਰ ਇਹ ਤੋਂ ਸਪਸ਼ਟ ਹੁੰਦਾ ਵਾ, ਲੋਕੀ ਕਹਿ ਦਿੰਦੇ ਆ ਕਿ ਲੋਕਾਂ ਨੇ ਦਰਿਆ ਦੀਆਂ ਜ਼ਮੀਨਾਂ ਨੱਪੀਆਂ ਵਾ ਤਾਦ ਪਾਣੀ ਆਇਆ ਵਾ।
ਇਹ ਜ਼ਮੀਨੀ
ਆ ਜਿਹੜੀ ਸੜਕ ਵਾ ਇਹ ਤੇ ਨਹੀਂ ਦਰਿਆ ਦੀ?
ਨਹੀਂ ਨਹੀਂ, ਮੇਰੀ ਗੱਲ ਮੇਰੀ ਬੇਨਤੀ
ਰਜਿਸਟਰੀ ਆ, ਜ਼ਮੀਨੀ ਮਾਲਕੀ
ਆ
ਸੁਣੋ ਨਾ,
ਜ਼ਮੀਨ ਆ ਸਾਰੀ।
ਹਾਂ
ਮਾਲਕੀ ਜ਼ਮੀਨ ਪਹਿਲੀ ਗੱਲ ਤੇ ਜੇ ਇਹ ਕੱਚੀ ਜ਼ਮੀਨ ਹੋਵੇ ਤੇ ਇੱਥੇ ਟਰਾਂਸਫਾਰਮ ਕਿੱਥੋਂ ਆਏ?
ਹਾਂ, ਟਰਾਂਸਫਾਰਮ ਕਿੱਥੋਂ ਆ ਜਾਣਾ?
ਮਾਲਕੀ ਰਜਿਸਟਰੀਆਂ ਜ਼ਮੀਨਾਂ ਨੇ ਆਪਦੀਆਂ ਮਾਲਕੀ ਸਾਰੇ ਜਿੰਨੀਆਂ ਵੀ, ਦਰਿਆ ਤੋਂ ਬਹੁਤ ਦੂਰ ਰਹਿ ਜਾਂਦਾ,
ਦੋ ਹਜ਼ਾਰ ਤੇਰਾਂ ਤੋਂ ਬਾਅਦ ਇਹ ਸਾਰੀਆਂ ਮਾਲਕੀ ਪੱਕੀਆਂ, ਪੈਸੇ
ਵਾਹਿ,
ਦਰਿਆ ਦੇ ਤਿੰਨ ਕਿਲੋਮੀਟਰ ਦੂਰ ਰਹਿ ਗਿਆ ਇੱਥੋਂ।
ਦੇ ਕੇ ਪੱਕੀਆਂ ਹੋਈਆਂ ਸਾਰੀਆਂ ਜ਼ਮੀਨਾਂ।
ਅੱਛਾ, ਦਰਿਆ ਤਿੰਨ ਕਿਲੋਮੀਟਰ ਦੂਰ ਰਹਿ ਗਿਆ ਵਾ।
ਹਾਂ, ਬ- ਬਹੁਤ ਦੂਰ।
ਨਹੀਂ,
ਲੋਕਾਂ ਨੇ ਤੀਹ ਤੀਹ ਸਾਲ ਹੋ ਗਏ ਆ ਘਰਾਂ 'ਚ ਬੈਠੇ।
ਕਾਰ ਦੀ ਸਾਡੇ ਨਾਲ ਉਹ
ਆਹ ਵੇਖੋ ਸੰਗ ਜੀ, ਆ ਐਦਾਂ ਆਪਣੇ ਘਰਾਂ ਨੂੰ ਜਾਂਦੇ ਜੇ। ਆਹ ਹਾਲਾਤ ਆ। ਵੇਖੋ ਹੁਣ ਮੋਟਰਸਾਈਕਲ ਜੇ ਖਲੋ ਜਾਵੇ, ਜੇਕਰ ਅੱਗੇ ਟੋਏ 'ਚ ਡਿੱਗ ਪਵੇ ਤੇ ਕੋਈ ਨੁਕਸਾਨ ਹੋ ਜੇ ਤੇ ਇਹਦਾ ਕੌਣ ਜ਼ਿੰਮੇਵਾਰ ਆ? ਆਹ ਤੇ ਇੱਕ ਧੇਰੇ ਨਾਲ ਲੰਘ ਗਈ ਆ, ਇੱਥੇ ਤੇ ਪਾਣੀ ਥੋੜਾ ਘੱਟ ਵਾ। ਅਗਲੇ ਬੰਨੇ ਜਿੱਥੇ ਬੇੜੀ ਲੱਗੀ ਆ ਉੱਥੇ ਪਾਣੀ ਬਹੁਤ ਜ਼ਿਆਦਾ ਵਾ।
ਤਿੰਨ ਕਿਲੋਮੀਟਰ ਇਸ ਤਰ੍ਹਾਂ ਹੀ ਆ, ਤਿੰਨ ਕਿਲੋਮੀਟਰ ਇਸ ਤਰ੍ਹਾਂ ਹੀ ਆ ਪਾਣੀ।
ਹੈਂ, ਅੱਛਾ, ਤਿੰਨ ਕਿਲੋਮੀਟਰ ਇਦਾਂ ਹੀ ਆ।
ਹਾਂਜੀ, ਤੋੜ ਹੀ ਪਾਣੀ ਇਸ ਤਰ੍ਹਾਂ ਹੀ ਚੱਲਿਆ, ਗਾਂਹ ਜ਼ਿਆਦਾ ਪਾਣੀ ਦਾ ਜ਼ਿਆਦਾ ਡੁੱਬੂਗਾ।
ਵਾਹਿਗੁਰੂ। ਇੱਧਰ ਤੁਸੀਂ ਦੇਖ ਸਕਦੇ ਵੀ ਅਸੀਂ ਪਾਣੀ ਦੇ ਵਿੱਚ ਹੀ ਆ।
ਹਾਲਾਤ ਵਿਖਾਓ ਇੱਧਰ ਗੱਡੀ ਲੰਘ ਗੱਡੀ
ਆ ਹਾਂਜੀ, ਆ ਹੁਣ ਗੱਡੀਆਂ ਵੀ ਲੰਘਣ ਲੱਗੀਆਂ ਵਾ। ਆ ਕਿੱਦਾਂ?
ਇਹ ਗੱਡੀ ਉੱਥੋਂ ਤੱਕ ਹੀ ਜਾਣੀ ਬਾਬਾ ਜੀ, ਗਾਂ ਗੱਡੀ ਉਹ ਘਰ ਤੋਂ ਅੱਗੇ ਤੱਕ ਨਹੀਂ ਜਾਣੀ, ਗਾਂ ਗਾਂ ਸੜਕ ਰੋੜਤੀ ਆ, ਪਾਣੀ ਦਾ ਵਹਾਅ ਤੇਜ਼ ਆ ਜਿਹੜਾ, ਸੜਕ ਰੁੜ ਗਈ ਹੈ।
ਅੱਛਾ ਅੱਛਾ ਅੱਛਾ, ਸੜਕ ਹੀ ਰੁੜ ਗਈ ਆ। ਆ ਵੇਖੋ ਜੀ ਵੀਰ ਜੀ, ਆ ਵੀਰ ਭਰਾ ਦੱਸ ਰਿਹਾ ਕਿ ਅਗਲੇ ਬੰਨੇ ਸੜਕ ਹੀ ਰੁੜ ਗਈ ਆ, ਇੰਨਾ ਪਾਣੀ ਦਾ ਵਹਾਅ ਤੇਜ਼ ਆ। ਆਓ ਤੁਹਾਨੂੰ ਮੈਂ ਉੱਥੇ- ਜਿੱਥੋਂ ਤੱਕ ਅਸੀਂ ਪਹੁੰਚ ਸਕਦੇ ਆ ਸੰਗ ਜੀ, ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ। ਅੱਜ ਤੇ ਐਦਾਂ ਦਾ ਮੌਸਮ ਆ ਕਿ ਉੱਪਰੋਂ ਵੀ ਮੀਂਹ ਵਰ ਰਿਹਾ ਵਾ ਤੇ ਥੱਲਿਓਂ ਵੀ ਪਾਣੀ ਆ, ਠੀਕ ਹੈ ਜੀ। ਤੇ ਬੜਾ ਔਖਾ ਹੋਇਆ ਪਿਆ ਵਾ ਆਪਣੇ ਅਹ, ਭੈਣ ਭਰਾਵਾਂ ਦਾ ਇੱਥੇ ਸਰਵਾਈਵ ਕਰਨਾ। ਹੁਣ ਮੇਰੇ ਅਹ, ਅੱਧੀਆਂ ਅੱਧੀਆਂ ਮੇਰੇ ਲੱਤਾਂ ਵਾਂ ਜਿਹੜੀਆਂ ਉਹ ਡੁੱਬ ਚੁੱਕੀਆਂ ਵਾ। ਤੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਸੰਗ ਜੀ ਕਿ ਅਹ, ਅਸੀਂ ਤੇ ਅੱਜ ਆਏ ਆ, ਚਾਹੇ ਦੋ ਦਿਨ ਰਵਾਂਗੇ, ਤਿੰਨ ਦਿਨ ਰਵਾਂਗੇ, ਜਾਂ ਜਿੰਨੀ ਕੁ ਸਾਡੀ ਸ਼ਰਧਾ ਉਨੇ ਦਿਨ ਅਸੀਂ ਇੱਥੇ ਰਵਾਂਗੇ। ਪਰ ਜਿੰਨਾ ਭੈਣ ਭਰਾਵਾਂ ਦੇ ਘਰ ਹੀ ਇਸ ਏਰੀਏ ਦੇ ਵਿੱਚ ਆ, ਉਹ ਕਿੱਦਾਂ ਵਿਚਾਰੇ ਰਹਿੰਦੇ ਹੋਣਗੇ, ਉਹ ਬੱਚੇ ਕਿੱਦਾਂ ਉਹਨਾਂ ਦੇ ਅਹ, ਵਿਚਾਰੇ ਅਹ, ਜ਼ਿੰਦਗੀ ਬਤੀਤ ਕਰਦੇ ਹੋਣਗੇ, ਇੱਕ ਵਾਰੀ ਇਸ ਚੀਜ਼ ਨੂੰ ਮਹਿਸੂਸ ਕਰਕੇ ਵੇਖਿਓ ਜੀ। ਬੜਾ ਔਖਾ ਹੋਇਆ ਪਿਆ ਵਾ। ਵਾਹਿਗੁਰੂ ਭਲਾ ਕਰੇ। ਫਸਲਾਂ ਨਸਲਾਂ ਬਹੁਤ ਪ੍ਰਭਾਵਿਤ ਹੋ ਚੁੱਕੀਆਂ ਆਪਣੀਆਂ। ਤੇ ਇਹ ਤੁਹਾਨੂੰ ਅੱਜ ਦੇ ਹਾਲਾਤ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੇ ਆਹ ਵੇਖੋ ਮੇਰੇ ਨਾਲ ਸਾਰੇ ਵੀਰ, ਗੁਰਦੀਪ ਵੀਰ ਹੁਣੀ ਆ, ਆ ਮੇਰਾ ਆਕਾਸ਼ ਵੀਰ ਆ, ਮਗਰ ਸਾਡੀ ਜਿਹੜੀ ਜਥੇਬੰਦੀ ਆ ਉਹਨਾਂ ਦੇ ਮੈਂਬਰ ਵੀ ਗੱਡੀ ਤੇ ਆ ਰਿਹਾ। ਪਰ ਮੇਰੇ ਵੀਰ ਜੀ ਨੂੰ ਦੱਸ ਰਿਹਾ ਕਿ ਜਿਹੜੇ ਆ ਸਪੈਦੇ ਆ, ਇੱਥੇ ਬੋਟ ਲੱਗੀ ਆ, ਇਹ ਤੋਂ ਅੱਗੇ ਗੱਡੀਆਂ ਗੱਡੀਆਂ ਜਾਣੀਆਂ ਬੰਦ ਹੋ ਗਈਆਂ ਵਾ ਕਿਉਂਕਿ
ਯਾਨੀ ਕਿ ਕੱਲ ਲੰਘ ਪਿਆ ਸੀ, ਕੱਲ ਰਾਸ਼ਨ ਲੰਘਾਇਆ ਸੀ ਇੱਧਰ ਦੀ ਤੇ ਕੱਲ ਹੀ ਸੜਕ ਦਬ ਗਈ ਸੀ।
ਅੱਛਾ ਅੱਛਾ ਅੱਛਾ,
ਅੱਜ ਯਾਨੀ ਕਿ ਵਹਾਅ ਤੇਜ਼ ਹੋ ਗਿਆ, ਸੜਕ ਟੁੱਟ ਗਈ ਆ।
ਸੜਕ ਹੀ ਟੁੱਟ ਗਈ ਆ ਹਨਾ।
ਤੇ ਜਿਹੜੀ ਮੈਨੂੰ ਜਿੱਥੋਂ ਤੱਕ ਕਿ ਮੈਨੂੰ ਜਾਣਕਾਰੀ ਹੈਗੀ ਆ ਕਿ ਸਰਪੰਚ ਸਾਹਿਬ ਹੁਣੀ ਕਹਿੰਦੇ ਕਿ ਜਿਹੜੀ ਪਿੱਛੇ ਹੈ ਨਾ, ਇਹਨਾਂ ਨੇ ਖੁਦ ਪੈਸੇ ਇਕੱਠੇ ਕਰਕੇ ਕੇਰੀ ਪਾ ਕੇ ਖੁਦ ਇਹ ਸੜਕ ਚਲਾਈ ਸੀ।
ਆ ਪਿੰਡ ਵਾਲਿਆਂ ਨੇ ਕਦੋਂ ਕਦੋਂ?
ਇਦਾਂ ਹੀ ਨਾ ਸਰਪੰਚ ਸਾਹਿਬ?
ਪਿਛਲੀ ਵਾਰੀ ਜਦੋਂ ਤੇਜ਼ ਪਾ- ਤੇਜ਼ ਪਾਣੀ ਆਇਆ ਜਦੋਂ।
ਪਿਛਲੀ ਵਾਰ ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਇਆ
ਅੱਛਾ
ਕਿ ਖੁਦ ਇਹਨਾਂ ਨੇ ਆਪ ਦਸਾਂ ਨੌ ਦੇ ਕਿਰਤ ਇਕੱਠੀ ਕਰਕੇ ਤੇ ਇੱਥੇ ਆ ਸੜਕ ਚਲਾਈ।
ਅੱਛਾ, ਇਹ ਵੀਰ ਪਿੰਡੋਂ ਆਏ ਹਨਾ, ਇਹ ਕਿਤੇ ਕੰਮ ਕੁਮ ਚੱਲੇ ਹੋਣਗੇ।
ਉਧਰੋਂ ਆਏ ਆ ਇਹ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੋਰ ਵੀਰ ਜੀ ਸਤਿ ਸ਼੍ਰੀ ਅਕਾਲ। ਇਹੋ ਪਿੰਡ ਆਪਣਾ ਨਿਹਾਲੇ? ਤੇ ਕਿੱਧਰ ਚੱਲੇ ਜੀ?
ਬਾਹਰ ਕੋਈ ਕੰਮ ਕੁਮ ਕਰਨ ਚੱਲੇ? ਤੇ ਆ ਵੇਖੋ ਸੰਗਤ ਜੀ ਵੀ ਕਿੱਡੇ ਬੁਰੇ ਹਾਲਾਤ ਵਾ ਕਿ ਪਾਣੀ ਆ- ਆਏ ਆ, ਇਹਨਾਂ ਵਿਚਾਰਿਆਂ ਨੇ ਆਪਣੇ ਜਿਹੜੇ ਆ ਲੋਅਰ ਆ ਜਾਂ ਆਪਣੇ ਜਿਹੜੇ ਪਜਾਮੇ ਆ ਉਹ ਆ, ਲਿਫਾਫਿਆਂ 'ਚ ਪਾਏ ਆ ਤੇ ਆਪ ਨਿੱਕਰਾਂ ਦੇ ਵਿੱਚ ਆ। ਤੇ ਵੀਰ ਜੀ, ਕਿੱਦਾਂ ਦੇ ਹਾਲਾਤ ਆ ਪਿੰਡ ਦੇ?
ਹਾਲਾਤ ਤਾਂ ਮਾੜੇ ਹੀ ਆ, ਪਾਣੀ ਚੜ੍ਹਦਾ ਹੀ
ਹਾਲਾਤ ਮਾੜੇ ਆ। ਵੇਖੋ, ਦਿਹਾੜੀਦਾਰ ਬੰਦੇ ਆ, ਮਜਬੂਰੀ ਇਹਨਾਂ ਦੀ ਇੰਨੀ ਜ਼ਿਆਦਾ ਵੱਧ ਗਈ ਆ ਕਿ ਤਾਂ ਦੇ ਘਰੋਂ ਆਏ ਆ, ਨਹੀਂ ਤੇ ਇਸ ਹਾਲਾਤ ਦੇ ਵਿੱਚ ਕਿਹਦਾ ਦਿਲ ਕਰਦਾ ਵੀ ਮੈਂ ਮੀਂਹ ਵਰਦੇ ਦੇ ਵਿੱਚ ਆਪਣੇ ਕੱਪੜੇ ਭਿਓਵਾਂ? ਪਰ ਆਪਣੇ ਢਿੱਡ ਦੀ ਖਾਤਰ, ਬੱਚਿਆਂ ਦੀ ਖਾਤਰ ਇਹ ਵੀਰ ਆਏ ਆ, ਕੰਮ ਤੇ ਚੱਲੇ ਆ। ਤੇ ਵੀਰੇ, ਕਿੰਨੀ ਦੂਰ ਚੱਲੇ ਆ ਕੰਮ, ਜਿੱਥੇ ਜਾਣਾ ਤੁਸੀਂ?
ਘਰ ਘਰ ਇੱਥੋਂ ਹੈਗਾ ਸੱਤ ਅੱਠ ਕਿਲੋਮੀਟਰ।
ਹੈਂ, ਕਿੰਨਾ ਦੂਰ ਇਥੋਂ? ਸੱਤ ਅੱਠ ਕਿਲੋਮੀਟਰ ਆ। ਤੇ ਕਾਹਦੇ ਤੇ ਜਾਓਗੇ?
ਇੱਥੋਂ ਮੋਟਰਸਾਈਕਲ ਲਾਂਗੇ ਤੁਰ ਕੇ ਹੀ, ਅੱਗੇ ਬੱਸ ਨਹੀਂ।
ਅੱਛਾ, ਤੁਰ ਕੇ ਹੀ। ਤੇ ਮੋਟਰਸਾਈਕਲ ਤੁਸੀਂ ਘਰਾਂ ਤੋਂ ਕਿਉਂ ਨਹੀਂ ਲੈ ਕੇ ਆਏ?
ਘਰਾਂ ਦੇ ਮਿਲਦੇ ਨਹੀਂ, ਪਾਣੀ ਤੋਂ ਲਿਆ ਨਹੀਂ ਸਕਦੇ
ਆਉਂਦੇ ਨਹੀਂ, ਆਪ ਮਸਾਂ ਆਈਦਾ, ਆਪ ਹੀ ਅਸੀਂ ਬੜੀ ਮਜਬੂਰੀ ਨਾਲ ਆਏ ਆਂ ਤੇ ਅਸੀਂ ਕਿਵੇਂ ਆ ਸਕਦੇ ਹਾਂ?
ਵਾਹਿਗੁਰੂ। ਵੇਖੋ ਵੀ ਦੱਸਦੇ ਆ ਦੱਸਦੇ ਆ ਕਿ ਸਾਡੇ ਕੋਲੋਂ ਤੁਰ ਕੇ ਆਉਣਾ ਇੰਨਾ ਦਿੱਕਤ ਵਾ ਤੇ ਅਸੀਂ ਆਪਣੇ ਜਿਹੜੇ ਮੋਟਰਸਾਈਕਲ ਆ ਉਹਨਾਂ ਤੇ ਆ ਨਹੀਂ ਸਕਦੇ। ਪਹਿਲਾਂ ਇਹ ਵੀਰ ਰੋਜ਼ ਆਪਣੇ ਕੰਮ।
ਸਾਡੇ ਰਾਹ ਦੇ ਇਹਨਾਂ ਨਾਲ ਪਾਣੀ ਵੇਖ ਲਓ, ਇਹਨਾਂ ਨਾਲ ਪਾਣੀ।
ਵਾਹਿਗੁਰੂ, ਆ ਇੱਥੇ ਲੱਖ ਲੱਖ ਤਾਈਂ।
ਹਾਂਜੀ,
ਹਾਂਜੀ ਹਾਂਜੀ।
ਵਾਹਿਗੁਰੂ, ਆਹ ਵੇਖੋ ਹਾਲਾਤ ਵਾ ਵੀਰ ਹੋਣਾ ਦੇ।
ਕੱਚੀਆਂ ਸੜਕਾਂ ਹੋ ਗਈਆਂ, ਕੱਚੀਆਂ ਸੜਕਾਂ।
ਤੇ ਸੋ ਅਸੀਂ ਅ, ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਦੇ ਅੱਗੇ ਵੀ ਜਿੰਨਾ ਦੇਰ ਪਾਣੀ ਨਹੀਂ ਉਤਰਦਾ, ਆਮ ਜੀਵਨ ਨਹੀਂ ਅ, ਆਪਾਂ ਨੇ ਲੀਹ ਤੇ ਆਉਂਦਾ, ਓਨਾ ਚਿਰ ਆਪਾਂ ਇਸ ਇਹਨਾਂ ਭਰਾਵਾਂ ਦੀ ਇਹਨਾਂ ਭਰਾਵਾਂ ਦੀ ਇਸ ਪਿੰਡ ਵਾਲਿਆਂ ਦੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਇਹ ਫਿਰੋਜ਼ਪੁਰ ਏਰੀਆ ਦੇ ਵਿੱਚ ਪਿੰਡ ਵਾ। ਵੇਖੋ, ਮੀਂਹ ਵਰਦੇ ਦੇ ਵਿੱਚ ਵਿਚਾਰੇ ਆਏ ਆ। ਤੇ ਵੀਰ ਜੀ, ਆਪਣੇ ਘਰ ਪਰਿਵਾਰ, ਬੱਚੇ,
ਘਰੇ
ਤੇ ਡਰ ਨਹੀਂ ਲੱਗਦਾ ਕਿ ਰੱਬ ਨਾ ਕਰੇ ਕਿਸੇ ਕੋਈ ਮੁਸੀਬਤ ਆਵੇ?
ਡਰ ਤਾਂ ਹੈਗਾ ਹੀ ਆ, ਡਰ ਤਾਂ ਹੈ।
ਹਾਂਜੀ, ਚਲੋ ਧੰਨਵਾਦ ਤੁਹਾਡਾ।
ਤਾਂ ਹੈਗਾ, ਹੁਣ ਬੱਚੇ ਲੈ ਕੇ ਜਾਈਏ ਕਿੱਥੇ?
ਕਿੱਧਰ ਜਾਈਏ?
ਵਾਹਿਗੁਰੂ।
ਬਾਹਰ ਮੀਂਹ ਪਈ ਜਾਂਦਾ,
ਗਰਮੀ ਦਾ ਪਾਣੀ ਵੜਨਾ
ਤੇ ਮਾਲ ਡੰਗਰ
ਮਾਲ ਡੰਗਰ ਵੀ ਬੱਚੀ ਦੀ ਹੈ,
ਵੜਿਆ ਹੀ ਇਸ।
ਤੇ ਪੱਠੇ ਪ- ਪੱਠਾ ਡੱਕਾ ਉਹਨਾਂ ਦਾ?
ਤੂੜੀ ਤਾੜੀ ਪਈ ਦੀ ਉੱਥੇ ਜਿਹੜੀ ਹੈਗੀ ਬਸ।
ਜਦੋਂ ਨਾ ਇਹ ਰੱਸੇ ਵੱਢ ਦਾਂਗੇ, ਸੰਗਲ ਵੱਢ ਦਾਂਗੇ ਤੇ ਆਪੇ ਵਿਚਾਰੇ ਕਿਸੇ ਬੰਨੇ ਲੱਗ ਜਾਣਗੇ।
ਵਾਹਿਗੁਰੂ ਵਾਹਿਗੁਰੂ। ਇਹਦੇ ਸਾਈਡ ਤੋਂ ਇਹ ਵੀ ਵੀਰ ਜੀ ਨਹੀਂ ਕਹਿੰਦੇ ਕਿ ਜਦੋਂ
ਉਹਨਾਂ ਦੀ ਵਧੀਆ ਤੇ ਬੰਨੇ ਲੱਗ ਜਾਣਗੇ, ਜੇ ਉਹਨਾਂ ਦੀ ਘਟੀ ਆ ਤੇ ਵਿਚਾਰੇ ਉਹ ਤੇ ਪਰਮਾਤਮਾ ਨੂੰ ਪਤਾ ਹੀ।
ਵਾਹਿਗੁਰੂ, ਵੀਰ ਜੀ ਨਹੀਂ ਦੱਸ ਰਿਹਾ ਕਿ ਜਦੋਂ ਮਾਲ ਡੰਗਰ ਵਾਸਤੇ ਸਾਡੇ ਕੋਲ ਕੁਝ ਨਾ ਬਚਿਆ, ਹੁਣ ਉਹਨਾਂ ਨੂੰ ਕਿੱਲਿਆਂ ਤੇ ਭੁੱਖੇ ਮਰਨ ਥੋੜੀ ਦਵਾਂਗੇ, ਫਿਰ ਉਹਨਾਂ ਦੇ ਵੱਢ ਦਾਂਗੇ। ਇੱਥੇ ਖਲੋ ਜਾ। ਹਾਂ, ਵੀਰ ਜੀ ਦੱਸ ਰਿਹਾ ਕਿ ਉਹਨਾਂ ਦੇ ਫਿਰ ਸੰਗਲ ਵੱਢ ਦਾਂਗੇ। ਆਜੋ ਵੀਰ ਜੀ ਨਾਲ ਤੁਸੀਂ ਆਜੋ, ਖੜ ਜਾਓ ਨਾਲ ਤੁਸੀਂ, ਖੜ ਜਾਓ।
ਕੋਈ ਨਹੀਂ,
ਵਾਹਿਗੁਰੂ, ਆਜੋ, ਖੜ ਜਾਓ ਤੁਸੀਂ।
ਮੈਨੂੰ ਕਾਂਬਾ ਛਿੜਿਆ ਤੇ ਮੇਰਾ ਹੱਥ ਹੀ ਨਹੀਂ ਪੈਣਾ, ਠੰਡ ਬਹੁਤ ਆ।
ਵਾਹਿਗੁਰੂ। ਵੇਖੋ ਵੀਰ ਨੂੰ ਦੱਸ, ਇਹ ਵੀਰ ਜੀ ਨਹੀਂ ਇਸ ਪਿੰਡ ਤੋਂ ਸੀਗੇ।
ਹਾਂ, ਕਾਂਬਾ ਛਿੜਿਆ ਮੈਨੂੰ।
ਸੋ ਆਪਾਂ ਸੰਗਤ ਜੀ ਹੁਣ ਅਹ, ਵਾਧੂ ਬਾਹਰ ਅੰਦਰ ਸੇਵਾਵਾਂ ਕਰ ਲਈਆਂ ਵਾ, ਆਪਾਂ ਵਾਧੂ ਪਹਾੜੀ ਲੋਕਾਂ ਦੀਆਂ ਵੀ ਹੈਲਪਾਂ ਕਰ ਲਈਆਂ ਵਾ। ਮੈਂ ਇਹ ਨਹੀਂ ਕਹਿੰਦਾ ਉਹਨਾਂ ਦੀ ਮਦਦ ਨਾ ਕਰੋ, ਸਾਰਿਆਂ ਦੀ ਮਦਦ ਕਰੋ, ਪਰ ਪਰ ਆਪਣਿਆਂ ਦੀ ਵੀ ਆਪਾਂ ਬਾਂਹ ਫੜੀਏ, ਠੀਕ ਹੈ ਜੀ।